ਜੇਤੂ ਬਾਹੂਬਲੀ ਭੀਜੀ ਸਮਾਜ ਅੱਪ। ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਇੱਕੀ ਸੈਕਿੰਡ ਬਿਆਸੀ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ, ਇੱਕੀ ਬਿਆਸੀ। ਆ ਗਈ ਬਾਈ ਬਾਹੂਬਲੀ ਆਉਂਦਾ ਲੱਗਦਾ ਮੈਨੂੰ। ਸੁੱਖੀ ਪੰਜ ਪੇਜ ਬਾਹੂਬਲੀ ਆਉਂਦਾ ਬਾਈ ਜੀ। ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ, ਪਰਸੋਂ ਦਾ ਸਕੂਟਰ ਦਾ ਜੇਤੂ ਬਾਹੂਬਲੀ ਭੀਜੀ ਸਮਾਜ ਅੱਪ। ਲਓ ਬਾਈ ਜੀ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਇੱਕੀ ਸੈਕਿੰਡ ਬਿਆਸੀ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ, ਇੱਕੀ ਬਿਆਸੀ। ਬਾਹੂਬਲੀ ਆ ਗਿਆ, ਜਿਹੜਾ ਤਿੰਨ ਦਿਨ ਪਹਿਲਾਂ ਸੰਤਾਲੀ ਹਜ਼ਾਰ ਰੁਪਏ ਦਾ ਮੁੱਲਾਪੁਰ ਗਰੀਬਦਾਸ ਵਾਲਿਆਂ ਨੇ ਸਕੂਟਰ ਦਿੱਤਾ। ਹੁਣ ਉਹ ਗੱਲ ਨਹੀਂ, ਪਹਿਲਾਂ ਕਹਿੰਦੇ ਸੀ ਬਾਈ ਜੀ ਵੀ ਉਦੋਂ ਉਸ ਧਰਤੀ ਤੇ ਖਾਣ ਜੋਗੇ ਦਾਣੇ ਹੁੰਦੇ ਸੀ। ਉਦਣੇ ਬਾਈ ਮਲਕੀਤ ਕਹਿੰਦਾ ਕਹਿੰਦਾ ਵਿੱਕੀ ਪੈਂਤੀ ਕਰੋੜ ਰੁਪਈਆ ਦਿੰਦੇ ਆ ਕਿੱਲੇ ਦਾ, ਮੈਂ ਦਿੱਤਾ ਨਹੀਂ। ਆ ਉੱਥੇ ਜਿੱਤਿਆ ਵਾ ਬਾਹੂਬਲੀ ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ ਦਾ। ਤੇ ਅੱਜ ਦੇਖਦੇ ਆ ਕੀ ਰੰਗ ਦਿਖਾਉਂਦਾ ਮਮਨ ਚੱਲਿਆ। ਬਾ ਫੇਰ ਠੀਕ ਆ, ਮੈਨੂੰ ਫਿਕਰ ਰਹਿੰਦਾ ਵਾ ਕਿਉਂਕਿ ਸਾਰੀ ਨਿਗਾਹ ਘੁੰਮਦੀ ਰਹਿੰਦੀ ਆ। ਬਾਬਾ ਜੀ ਗੁਰੂ ਦੇ ਵਜ਼ੀਰ ਨੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਆ। ਅਰਦਾਸ 'ਚ ਬੜੀ ਵੱਡੀ ਸ਼ਕਤੀ ਆ, ਸਿੱਖਾਂ ਦੀ ਅਰਦਾਸ ਹੀ ਆ ਵੀਰੋ। ਜਿਵੇਂ ਕੋਇਲ ਖਾਂਦੀ ਕਿਤੇ ਆ ਤੇ ਬੱਚਿਆਂ ਨੂੰ ਚੋਗਾ ਕਿਤੇ ਮਿਲ ਜਾਂਦਾ ਵਾ, ਸੋਚਦੀ ਕਿੱਥੇ ਆ ਤੇ ਬੱਚਿਆਂ ਦਾ ਢਿੱਡ ਕਿੱਥੇ ਭਰ ਜਾਂਦਾ। ਐਵੇਂ ਜਿਵੇਂ ਅਰਦਾਸ ਆ, ਸੰਗਤ ਵੱਲੋਂ ਕੀਤੀ ਹੋਈ ਅਰਦਾਸ ਪਰਮਾਤਮਾ ਅੱਗੇ ਪਹੁੰਚ ਜਾਂਦੀ ਆ। ਜਿਹੜਾ ਬੰਦਾ ਮਾਂ ਨੂੰ ਮਾਂ ਕਰਕੇ, ਭੈਣ ਨੂੰ ਭੈਣ ਕਰਕੇ, ਬਾਪ ਨੂੰ ਬਾਪ ਕਰਕੇ, ਜਿਹੜਾ ਬੰਦਾ ਪਰਮਾਤਮਾ ਨੂੰ ਪਰਮਾਤਮਾ ਕਰਕੇ ਜਾਣ ਲੈਂਦਾ ਨਾ, ਉਹਦੀ ਅਰਦਾਸ ਪਹੁੰਚ ਜਾਂਦੀ ਆ। ਸੋ ਬਾਬਾ ਜੀ ਨੇ।